ਦਾਤਾਰ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਸਾਨੂੰ ਇਹ ਤਾਕੀਦ ਕਰਦੀ ਹੈ ਕਿ ਜੀਵਨ ਤੇ ਮਿਲ ਗਿਆ। ਜੀਵਨ ਮਿਲ ਜਾਣਾ ਵੱਡਿਆਂ ਭਾਗਾਂ ਦੀ ਨਿਸ਼ਾਨੀ ਨਹੀਂ ਹੈ, ਪਰ ਜੀਵਨ ਨੂੰ ਸਫਲ ਕਰ ਲੈਣਾ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਸਾਨੂੰ ਜੀਵਨ ਮਿਲਿਆ ਹੈ, ਪਰ ਅਜੇ ਜੀਵਨ ਸਫਲ ਨਹੀਂ ਹੋਇਆ। ਤੇ ਇਸ ਜੀਵਨ ਨੂੰ ਸਫਲ ਕਰਨ ਦੇ ਲਈ ਸਾਨੂੰ ਥੋੜੀ ਜਿਹੀ ਸਮਝ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿਉਂਕਿ ਵੈਦ ਜਾਣਦਾ ਹੈ, ਡਾਕਟਰ ਜਾਣਦਾ ਹੈ ਕਿ ਜਿਹੜਾ ਪੇਸ਼ੈਂਟ ਹੈ, ਮਰੀਜ਼ ਹੈ, ਡਾਕਟਰ ਮਰੀਜ਼ ਦੀ ਵਾਹਿਗੁਰੂ ਜੀ ਹਾਲਾਤ ਨੂੰ ਦੇਖ ਕੇ ਤੇ ਫਿਰ ਦਵਾ ਦਿੰਦਾ ਹੈ। ਇਹ ਨਹੀਂ ਕਿ ਮਰੀਜ਼ ਵਿਚਾਰਾ ਉਹਦੇ ਸਵਾਸ ਤੇ ਅੱਗੇ ਅੜ ਅੜ ਕੇ ਚੱਲਦੇ ਨੇ ਤੇ ਇੱਕਦਮ ਹਾਈ ਲੈਵਲ ਦੀ ਖੁਰਾਕ ਦੇ ਦੇਵੇ, ਉਹ ਮਰੀਜ਼ ਬਰਦਾਸ਼ਤ ਨਹੀਂ ਕਰ ਪਾਵੇਗਾ। ਇਸੇ ਤਰ੍ਹਾਂ ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਆਪਣੇ ਘਰ ਦੇ ਅੰਦਰੋਂ ਸਾਡੀ ਹਾਲਤ ਨੂੰ, ਹਾਲਤ ਸਾਡੀ ਬੜੀ ਨਾਜ਼ੁਕ ਹੈ, ਇਤਨੀ ਨਾਜ਼ੁਕ ਹੈ, ਇਤਨੀ ਨਾਜ਼ੁਕ ਹੈ। ਅਸੀਂ ਬਾਜ਼ਾਰਾਂ ਦੇ ਵਿੱਚ ਘੁੰਮਣ ਫਿਰਨ ਦੇ ਸ਼ੌਕੀਨ ਆਦੀ, ਅਸੀਂ ਸ਼ਨੀਚਰਵਾਰ ਨੂੰ, ਸੈਚਰਡੇ ਨੂੰ ਪੱਬਾਂ ਦੇ ਵਿੱਚ ਨੱਚਣ ਦੇ ਆਦੀ, ਅਸੀਂ ਪਰਿਵਾਰ ਦੀ ਚਿੰਤਾ ਨੂੰ ਲੈ ਕੇ ਭੱਜੇ ਫਿਰਨ ਦੇ ਆਦੀ। ਪਰ ਗੁਰੂ ਜਾਣਦਾ ਏ ਕਿ ਇਹਨਾਂ ਦਾ ਅੰਦਰ ਦਾ ਸਿਸਟਮ ਇਤਨਾ ਕਮਜ਼ੋਰ ਹੈ, ਇਹ ਵਿਚਾਰੇ ਗੁਰੂ ਕੋਲ ਬਹੁਤਾ ਸਮਾਂ ਨਹੀਂ ਬਹਿ ਸਕਦੇ। ਇਸ ਕਰਕੇ ਮੇਰੇ ਗੁਰੂ ਪਾਤਸ਼ਾਹ ਜੀ ਸਾਡੇ ਅੰਦਰ ਦੀ ਹਾਲਾਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਸਾਡੀ ਹਾਲਾਤ ਬੜੇ ਨਾਜ਼ੁਕ ਨੇ, ਜਿੱਥੋਂ ਜੀਵਨ ਮਿਲਣਾ ਹੈ ਉਥੋਂ ਅਸੀਂ ਸਾਂਝ ਤੋੜੀ ਹੋਈ ਹੈ, ਤੇ ਜਿੱਥੇ ਚਿੰਤਾਵਾਂ ਹੀ ਚਿੰਤਾਵਾਂ ਨੇ। ਮਹਾਰਾਜ ਕਹਿੰਦੇ ਨੇ, ਜਿਸ ਮਾਨੁਖ ਪੈ ਕਰੂੰ ਬੇਨਤੀ, ਮੈਂ ਜਿਹਦੇ ਕੋਲ ਜਾ ਕੇ ਬਹਿਣਾ ਗਾ, ਜਿਹਦੇ ਕੋਲ ਜਾ ਕੇ ਆਪਣੇ ਦੁੱਖੜੇ ਫੋਲਦਾ ਗਾ, ਜਿੱਥੇ ਮੈਨੂੰ ਇਹ ਲੱਗਦਾ ਹੈ ਕਿ ਇੱਥੇ ਬਹਿ ਕੇ ਗੱਲ ਕੀਤੀਆਂ ਮੇਰੇ ਦੁੱਖਾਂ ਦਾ ਮਸਲਾ ਹੱਲ ਹੋ ਜਾਵੇਗਾ, ਸਤਿਗੁਰ ਦੀ ਬਾਣੀ ਨੇ ਆਖਿਆ, ਕਹਿੰਦੇ ਨੇ ਉੱਥੇ ਪਤਾ ਲੱਗਦਾ ਹੈ ਕਿ ਚਿਹਰੇ ਭਾਵੇਂ ਵੱਖੋ ਵੱਖਰੇ ਨੇ, ਪਰ ਅੰਦਰ ਦੇ ਹਾਲਾਤ ਇੱਕੋ ਜਿਹੇ ਨੇ। ਚਿਹਰੇ ਵੱਖੋ ਵੱਖਰੇ ਨੇ, ਮਕਾਨ ਵੱਖੋ ਵੱਖਰੇ ਨੇ, ਜਾਤ ਬਰਾਦਰੀ ਵੱਖੋ ਵੱਖਰੀ ਹੈ, ਪਰ ਅੰਦਰ ਦੇ ਹਾਲਾਤ ਬਿਲਕੁਲ ਸੇਮ ਨੇ। ਤੇ ਮੇਰੇ ਦੀਨ ਦਿਆਲ ਸਤਿਗੁਰੂ ਜੀ ਆਪ ਫਰਮਾਉਂਦੇ ਨੇ, ਪਾਤਸ਼ਾਹ ਜੀ ਕਹਿੰਦੇ ਨੇ, ਜਿਸ ਮਾਨੁਖ ਪੈ ਕਰੂੰ ਬੇਨੰਤੀ। ਪਹਿਲਾਂ ਬੰਦੇ ਦਾ ਇਹ ਸੁਭਾਅ ਹੁੰਦਾ ਕਿ ਉਹ ਕਹਿੰਦਾ ਹੈ, ਪਹਿਲੀ ਗੱਲ ਤੇ ਸਾਡੀ ਇਹ ਫਿਤਰਤ ਹੈ ਸਾਰਿਆਂ ਦੀ ਕਿ ਅਸੀਂ ਛੇਤੀ ਕਿਤੇ ਇਹ ਸਵੀਕਾਰ ਹੀ ਨਹੀਂ ਕਰਦੇ ਕਿ ਅਸੀਂ ਬਿਮਾਰ ਹਾਂ। ਅਸੀਂ ਬਿਮਾਰ ਵੀ ਭੱਜੇ ਤੁਰੇ ਫਿਰਦੇ ਹਾਂ, ਇਹ ਸਾਡਾ ਸੁਭਾਅ ਬਣ ਗਿਆ। ਅਸੀਂ ਪ੍ਰਵਾਨ ਹੀ ਨਹੀਂ ਕਰਦੇ ਕਿ ਅਸੀਂ ਬਿਮਾਰ ਹਾਂ। ਪਰ ਜਿੱਥੇ ਮਹਿਸੂਸ ਵੀ ਹੁੰਦਾ ਕਿ ਬਿਮਾਰ ਹਾਂ, ਤੇ ਅਸੀਂ ਪੂਰੇ ਜਾਂ ਕਹਿ ਦਈਏ ਉਸ ਡਾਕਟਰ ਦੇ ਕੋਲ ਜੋ ਸਪੈਸ਼ਲਿਸਟ ਹੈ, ਉਹਦੇ ਕੋਲ ਆਉਣ ਦੀ ਬਜਾਏ ਇੱਧਰ ਉੱਧਰ ਓੜ-ਪੋੜ ਕਰਦੇ ਫਿਰਦੇ ਹਾਂ ਕਿ ਉੱਥੇ ਨਾ ਹੀ ਜਾਣਾ ਪਵੇ ਤੇ ਠੀਕ ਹੈ। ਇਹੀ ਮਸਲਾ ਹੁੰਦਾ ਹੈ ਨਾ। ਬੰਦਾ ਕਹਿੰਦਾ ਕਿ ਇਧਰੋਂ ਸ਼ਾਇਦ ਗੱਲ ਬਣ ਜਾਵੇ, ਉਧਰੋਂ ਗੱਲ ਬਣ ਜਾਵੇ, ਕਿਤੋਂ ਗੱਲ ਬਣ ਜਾਵੇ। ਪਰ ਮਿੱਤਰ ਪਿਆਰਿਆ, ਯਾਦ ਰੱਖੀ, ਜਿਸ ਮਾਨੁਖ ਪੈ ਕਰੋ ਬੇਨੰਤੀ, ਤੂੰ ਜਿੱਧਰੋਂ ਗੱਲਾਂ ਬਣਾਉਣਾ ਫਿਰਦਾ ਪਿਆ ਏ, ਮਹਾਰਾਜ ਕਹਿੰਦੇ ਨੇ ਉਹ ਤੇ ਵਿਚਾਰੇ ਆਪ ਤੇਰੇ ਵਰਗੇ ਨੇ। ਸਿਰਫ ਸਰੀਰਾਂ ਦਾ ਭੇਦ ਹੈ, ਰੰਗ ਦਾ ਭੇਦ ਹੈ, ਮਕਾਨਾਂ ਦਾ ਭੇਦ ਹੋ ਸਕਦਾ ਹੈ, ਪਰ ਜਿੰਨੇ ਮਨੁੱਖ ਵਸਦੇ ਨੇ ਉਹ ਸਾਰੇ ਦੁਖੀ ਨੇ, ਸਾਰੇ ਪਰੇਸ਼ਾਨ ਨੇ। ਤੂੰ ਜਿਨ੍ਹਾਂ ਬੰਦਿਆਂ ਨੂੰ ਡਾਕਟਰ ਸਮਝ ਕੇ ਆਪਣਾ ਹਾਲ ਉਹਨਾਂ ਦੇ ਅੱਗੇ ਦੱਸਦਾ ਹੈ ਤੇ ਚਾਹੁੰਦਾ ਹੈ ਕਿ ਉਥੋਂ ਤੈਨੂੰ ਇੱਕ ਰਾਹਤ, ਇੱਕ ਸੁੱਖ ਦੀ ਖਬਰ ਮਿਲ ਜਾਵੇ, ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਤੇਰਾ ਭਰਮ ਭੁਲੇਖਾ ਹੈ। ਤੇਰੀ ਹਾਲਾਤ ਇਤਨੇ ਨਾਜ਼ੁਕ ਹੋ ਗਏ ਨੇ, ਤੇਰਾ ਅੰਦਰ ਇਤਨਾ ਕਮਜ਼ੋਰ ਹੋ ਗਿਆ ਕਿ ਹੁਣ ਗੁਰੂ ਤੋਂ ਬਗੈਰ ਤੇਰੇ ਅੰਦਰ ਦੇ ਦੁੱਖ ਨੂੰ ਕੋਈ ਕੱਟ ਨਹੀਂ ਸਕਦਾ। ਗੁਰੂ ਕਿਰਪਾ ਦੇ ਘਰ ਅੰਦਰ ਆਉਣਗੇ, ਫਿਰ ਤੇਰੇ ਅੰਦਰ ਦਾ ਦੁੱਖ ਕੱਟਿਆ ਜਾਵੇਗਾ, ਫਿਰ ਤੇਰੇ ਅੰਦਰ ਸੰਤੋਖ ਹੋਵੇਗਾ। ਤੇ ਜਦੋਂ ਗੁਰੂ ਕੋਲ ਜਾਈਏ ਨਾ, ਗੁਰੂ ਤੇ ਡਾਕਟਰ, ਇਹ ਦੋ ਸ਼ਖਸੀਅਤਾਂ ਐਸੀਆਂ ਨੇ ਜੋ ਪਹਿਲਾਂ ਆਪਣੀ ਗੱਲ ਨਹੀਂ ਕਰਨਗੀਆਂ, ਆਪਣੀ ਨਹੀਂ ਗੱਲ ਕਰਨਗੀਆਂ। ਡਾਕਟਰ ਉਹੀ ਵਧੀਆ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਦੁੱਖ ਤਕਲੀਫ ਨੂੰ ਸੁਣੇ, ਕੀ ਪਰੇਸ਼ਾਨੀ ਹੈ, ਕੀ ਮੁਸ਼ਕਲ ਹੈ, ਤੇ ਉਹ ਤੁਹਾਡੀ ਮੁਸ਼ਕਲ ਨੂੰ ਦੇਖ ਕੇ ਫਿਰ ਦਵਾ ਦੇਵੇ, ਪਹਿਲਾਂ ਤੁਹਾਡੀ ਗੱਲ ਸੁਣੇ। ਅਸੀਂ ਜਪਜੀ ਸਾਹਿਬ ਬਾਣੀ ਪੜ੍ਹਦੇ ਹਾਂ। ਜਪਜੀ ਸਾਹਿਬ ਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਗੱਲ ਸੁਣੀ ਜਿਹੜੇ ਸੰਸਾਰ ਦੇ ਵਿੱਚ ਰਹਿਣ ਵਾਲੇ ਸਨ, ਜਿਹੜੇ ਆਖਦੇ ਸਨ ਕਿ ਅਸੀਂ ਧਰਮੀ ਹਾਂ। ਮਹਾਰਾਜ ਕਹਿੰਦੇ ਨੇ ਕਈ ਐਸੇ ਸਨ ਜਿਹੜੇ ਸ਼ਾਂਤ ਹੋ ਕੇ ਬਹਿ ਗਏ, ਸ਼ਾਂਤ ਹੋ ਗਏ। ਚੁੱਪੈ ਚੁੱਪ ਨਾ ਹੋਵਗੀ ਜੇ ਲਾਹਿ ਰਹਾ ਲਿਵਤਾਰ। ਕੋਈ ਬੰਦਾ ਅਡੋਲ ਸਮਾਧੀ ਦੇ ਵਿੱਚ ਬਹਿ ਜਾਵੇ, ਪਰ ਅੰਦਰ ਦਾ ਉਹਦਾ ਰੋਗੀ ਹੈ। ਹੁਣ ਉਹ ਅੰਦਰ ਦਾ ਜਿਹੜਾ ਰੋਗ ਹੈ ਉਹ ਸ਼ਾਂਤ ਕੀਤਿਆਂ ਤੇ ਮੁੱਕਣਾ ਨਹੀਂ ਨਾ। ਕੋਈ ਬੰਦਾ ਵਰਮੀ ਨੂੰ ਮਾਰ ਦੇਵੇ, ਪਰ ਸੋਚੇ ਕਿ ਵਰਮੀ ਦੇ ਮਾਰਿਆਂ ਸੱਪ ਮਰ ਜਾਵੇਗਾ, ਸੱਪ ਨਹੀਂ ਨਾ ਮਰਦਾ। ਕੋਈ ਬੰਦਾ ਲੱਗ ਜਾਂਦਾ ਹੈ ਪਿੱਛੇ ਪਿੱਛੇ ਲੱਗਣ ਦੇ, ਕਿਉਂਕਿ ਬੰਦਾ ਦੁਖੀ ਬੜਾ ਹੈ ਨਾ, ਦੁਖੀ ਬੰਦਾ ਹੈ। ਉਹ ਫਿਰ ਜਿੱਦਾਂ ਕੋਈ ਇਸ ਨੂੰ ਗਾਈਡ ਕਰਦਾ, ਜਿੱਦਾਂ ਕੋਈ ਇਹਨੂੰ ਸਮਝਾਉਂਦਾ ਹੈ, ਫਿਰ ਉਸੇ ਤਰ੍ਹਾਂ ਕਰਦਾ। ਜੇ ਕਿਸੇ ਨੇ ਕਹਿ ਦਿੱਤਾ ਕਿ ਭਾਈ ਤੁਹਾਡੇ ਘਰ ਦਾ ਰੁੱਖ ਚੰਗਾ ਨਹੀਂ ਹੈ, ਤੁਹਾਡੇ ਘਰ ਦਾ ਰੁੱਖ ਦੱਖਣ ਹੈ, ਪੂਰਬ ਹੈ, ਪੱਛਮ ਹੈ, ਇੱਧਰ ਨੂੰ ਨਹੀਂ ਹੋਣਾ ਚਾਹੀਦਾ, ਦਰਵਾਜ਼ਾ ਇੱਧਰ ਨੂੰ ਨਹੀਂ ਹੋਣਾ ਚਾਹੀਦਾ, ਤੇ ਬੰਦਾ ਕੋਸ਼ਿਸ਼ ਕਰਦਾ ਹੈ ਕਿ ਚਲੋ ਸੁੱਖ ਮਿਲਣ, ਦਰਵਾਜ਼ਾ ਖੱਬੇ ਤੋਂ ਸੱਜੇ ਕਰ ਦਿੰਦੇ ਆ, ਸੱਜੇ ਤੋਂ ਖੱਬੇ ਕਰ ਦਿੰਦੇ ਆ। ਮਹਾਰਾਜ ਕਹਿੰਦੇ ਨੇ ਉੱਥੇ ਵੀ ਗੱਲ ਨਹੀਂ ਬਣਦੀ। ਤੇ ਕਈ ਬੰਦੇ ਐਸੇ ਹੁੰਦੇ ਨੇ ਵਹਿਮਾਂ ਭਰਮਾਂ ਦੀ ਪੰਡ, ਉਹ ਕਹਿੰਦੇ ਨੇ ਤੇਰੇ ਲਈ ਘਰ ਇਹ ਹੈ ਹੀ ਨਹੀਂ, ਇਹ ਤੇਰੇ ਲਈ ਘਰ ਸੁਟੇਬਲ ਨਹੀਂ ਹੈ, ਤੂੰ ਇੰਜ ਕਰ ਇਸ ਘਰ ਨੂੰ ਵੇਚ ਦੇ, ਜਦੋਂ ਤੋਂ ਤੂੰ ਇਸ ਘਰ ਦੇ ਅੰਦਰ ਆਇਆ ਉਦੋਂ ਤੋਂ ਤੇਰੇ ਘਰ ਅੰਦਰ ਕਲੇਸ਼, ਦੁੱਖ, ਤਕਲੀਫ ਨਹੀਂ ਜਾ ਰਹੀ। ਹੁਣ ਜਿਹੜੀ ਮੁਸ਼ਕਲਾਤ ਹੈ ਉਹ ਬੰਦੇ ਦੇ ਅੰਦਰ ਹੈ, ਜ਼ਮੀਨ ਦੇ ਅੰਦਰ ਕੋਈ ਮੁਸ਼ਕਲ ਨਹੀਂ।
ਘਰ ਦੇ ਅੰਦਰ ਕੋਈ ਮੁਸ਼ਕਲ ਹੁੰਦੀ ਹੈ ਬੰਦੇ ਦੇ ਅੰਦਰ। ਤੁਸੀਂ ਦੇਖੋ, ਭਾਈ ਗੋਇੰਦਾ ਆਇਆ, ਉਹ ਕਹਿੰਦਾ ਮਹਾਰਾਜ ਆ ਹੱਥ ਜੋੜੇ, ਮੈਂ ਤੁਹਾਨੂੰ ਕੁਝ ਭੇਟ ਕਰਨਾ ਚਾਹੁੰਦਾ ਹਾਂ। ਖੰਡੂਰ ਸਾਹਿਬ ਦੀ ਧਰਤੀ ਦੇ ਉੱਤੇ ਉਹਨੇ ਹੱਥ ਜੋੜੇ ਤੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਮੇਰੇ ਕੋਲ ਜ਼ਮੀਨ ਵਾਧੂ ਪਈ ਹੈ ਤੇ ਮਹਾਰਾਜ ਉੱਥੇ ਮੇਰੇ ਤੋਂ ਵਾਹੀ ਕੋਈ ਨਹੀਂ ਹੁੰਦੀ, ਭੂਤ ਪ੍ਰੇਤ ਮੈਨੂੰ ਰਹਿਣ ਨਹੀਂ ਦਿੰਦੇ, ਉੱਥੇ ਕੋਈ ਦਿਨੇ ਵੀ ਡਰਦਾ ਪੈਰ ਨਹੀਂ ਪਾਉਂਦਾ। ਮਾਨਸਿਕਤਾ ਸੀ ਉਹਦੀ, ਮਾਨਸਿਕਤਾ ਸੀ। ਜਿੱਥੇ ਬਿਲਕੁਲ ਤੁਸੀਂ ਦੇਖੋ ਸੁੰਨ ਪਈ ਹੋਵੇ, ਉੱਥੇ ਮੇਰੇ ਵਰਗਾ ਵੀ ਡਰ ਜਾਂਦਾ ਹੈ, ਜਿਹੜਾ ਉਪਦੇਸ਼ ਕਰਦਾ ਹੈ ਕਿ ਭਾਈ ਡਰਨਾ ਨਹੀਂ ਚਾਹੀਦਾ, ਘਟ ਘਟ ਮੈਂ ਹਰ ਜੀਉ ਵਸੇ। ਬੱਤੀ ਜਾਣ ਦੀ ਦੇਰ ਹੈ, ਸੁੰਨ ਇਲਾਕਾ ਹੋਵੇ, ਬਿਲਕੁਲ ਰਾਤ ਨੂੰ, ਬਿਲਕੁਲ ਰਾਤ ਹੋਵੇ ਤੇ ਉੱਥੇ ਬੰਦਾ ਪਸ਼ੂ ਤੋਂ ਨਹੀਂ ਡਰਦਾ, ਬੰਦਾ ਡਰਦਾ ਕਿ ਕੋਈ ਮੈਨੂੰ ਲੁੱਟ ਹੀ ਨਾ ਲਵੇ। ਪਸ਼ੂਆਂ ਤੋਂ ਕੋਈ ਖਤਰਾ ਨਹੀਂ ਹੈ। ਰਾਤ ਹੁੰਦੀ ਹੈ ਨਾ, ਸਾਰੇ ਸੌ ਜਾਂਦੇ ਨੇ। ਭਲੇ ਮਾਨਸ ਅੱਛੇ ਬੰਦੇ ਆਪਣੀਆਂ ਦੁਕਾਨਾਂ ਦੇ ਤਾਲੇ ਲਾ ਕੇ ਬੰਦ ਕਰਕੇ ਘਰ ਆਉਂਦੇ ਨੇ ਤੇ ਬੰਦਾ ਉਹਨਾਂ ਨੂੰ ਪੁੱਛੇ ਕਿ ਕੀ ਪ੍ਰੋਬਲਮ ਕੀ ਹੈ, ਉਹ ਤੁਸੀਂ ਆਪਣੀ ਦੁਕਾਨ ਨੂੰ ਜਿੰਦਰਾ ਲਾ ਕੇ ਚੱਲੇ ਹੋ, ਦੁਕਾਨ ਨੂੰ ਤਾਲਾ ਲਾ ਕੇ ਚੱਲੇ ਹੋ, ਕਿਸੇ ਪਸ਼ੂ ਦਾ ਖਤਰਾ ਹੈ, ਕਿਸੇ ਪੰਛੀ ਦਾ ਖਤਰਾ ਹੈ, ਕਿਸੇ ਜਾਨਵਰ ਦਾ ਖਤਰਾ ਹੈ? ਉਹਨਾਂ ਨੇ ਆਖਣਾ ਨਾ ਭਰਾਵਾ, ਨਾ ਪਸ਼ੂ ਦਾ ਖਤਰਾ, ਨਾ ਪੰਛੀ ਦਾ ਖਤਰਾ, ਇੱਥੇ ਖਤਰਾ ਹੀ ਬੰਦੇ ਤੋਂ ਹੈ। ਗੱਜ ਕੇ ਆਖੋ ਸਤਨਾਮ। ਉਹ ਤਾਲੇ ਹੀ ਬੰਦੇ ਕਰਕੇ ਲਾਏ ਹੋਏ ਨੇ, ਕਿਉਂਕਿ ਇਹ ਬੰਦਾ ਬੰਦਾ ਨਹੀਂ ਹੈ, ਬੰਦਾ ਨਹੀਂ ਹੈ। ਗੁਰਦੇਵ ਮਹਾਰਾਜ ਦੀ ਬਾਣੀ ਇਸ ਨੂੰ ਬੰਦਾ ਬਣਾਉਂਦੀ ਹੈ, ਬੰਦਾ ਬਣਾਉਂਦੀ। ਸਮਾਂ ਲੱਗ ਜਾਂਦਾ ਬੰਦਾ ਬਣਨ ਲੱਗ ਗਿਆ, ਪਰ ਇਹ ਬੰਦਾ ਮਨੁੱਖਾ ਜਾਮਾ ਲੈ ਕੇ ਆ ਤੇ ਗਿਆ ਹੈ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿਣਾ ਪਿਆ Kartoot Pashu Ki Manas Jaat। ਕਰਤੂਤ ਪਸ਼ੂ ਦੀ ਹੈ, ਉਹ ਛਾਲਾਂ ਮਾਰਨ ਵਾਲੀ ਆਦਤ ਅਜੇ ਗਈ ਨਹੀਂ ਹੈ, ਉਹ ਕਿਸੇ ਦੇ ਕੰਮ ਦੇ ਵਿੱਚ ਲੱਤਾਂ ਅੜਾਉਣ ਵਾਲੀ ਆਦਤ ਗਈ ਨਹੀਂ ਹੈ। ਹਜ਼ੂਰ ਕਹਿੰਦੇ ਨੇ ਕੇਵਲ ਸਰੀਰ ਮਨੁੱਖਾ ਹੈ, ਪਰ ਅੰਦਰ ਪਸ਼ੂ ਹੀ ਬੈਠਾ, ਅੰਦਰ ਪਸ਼ੂ ਬੈਠਾ ਹੈ। ਆਪਾਂ ਗੱਲ ਕਰ ਰਹੇ ਸੀ ਗੋਇੰਦਵਾਲ ਦੀ ਧਰਤੀ ਦੀ। ਉਹਨੇ ਆਖਿਆ, ਕਹਿੰਦੇ ਨੇ ਮਹਾਰਾਜ ਇਹ ਧਰਤੀ ਜਿਹੜੀ ਹੈ ਨਾ ਸੁੰਨੀ ਧਰਤੀ ਹੈ, ਡਰ ਲੱਗਦਾ ਹੈ। ਕਿਉਂ ਡਰ ਲੱਗਦਾ ਹੈ? ਸਾਡੀ ਮਾਨਸਿਕਤਾ ਉੱਥੇ ਟਿਕੀ ਹੋਈ ਹੈ।
ਸਾਡੀ ਸੋਚ ਉੱਥੇ ਤੱਕ ਟਿਕੀ ਹੋਈ ਹੈ। ਉਹ ਕਹਿੰਦਾ ਮਹਾਰਾਜ ਤੁਸੀਂ ਲੈ ਲਓ। ਗੁਰਦੇਵ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਨੂੰ ਬੇਨਤੀ ਕੀਤੀ, ਬਾਬਾ ਅਮਰਦਾਸ ਜੀ ਗਏ ਨੇ ਤੇ ਇਤਿਹਾਸ ਗਵਾਹ ਹੈ, ਅਸੀਂ ਸਾਰੇ ਗਵਾਹ ਬੈਠੇ ਹਾਂ। ਜਿਸ ਧਰਤੀ ਦੇ ਉੱਤੇ ਕੋਈ ਦਿਨੇ ਪੈਰ ਰੱਖਣ ਤੋਂ ਡਰਦਾ ਸੀ, ਅੱਜ ਰਾਤ ਨੂੰ ਵੀ ਉੱਥੇ ਲੋਕ ਦੂਰ ਦਰਾਡੇ ਤੋਂ ਚੌਂਕੀਆਂ ਲੈ ਕੇ ਸੱਚੇ ਸਤਿਗੁਰੂ ਦੇ ਘਰ ਪਹੁੰਚਦੇ ਨੇ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇਹਦਾ ਮਤਲਬ ਜ਼ਮੀਨਾਂ ਬਦਲਣ ਦੇ ਵਿੱਚ ਕੋਈ ਫਰਕ ਨਹੀਂ ਹੈ। ਤੁਸੀਂ ਬਾਰਡਰ ਛੱਡ ਦਿਓਗੇ, ਦੇਸ਼ ਛੱਡ ਦਿਓਗੇ, ਆਂਢ ਗੁਆਂਢ ਛੱਡ ਦਿਓਗੇ, ਆਪਣੇ ਕਰਮ ਤੇ ਸੁਭਾਅ ਕਿਵੇਂ ਛੱਡੋਗੇ? ਇਹ ਨਹੀਂ ਛੁੱਟਣੇ, ਇਹ ਨਹੀਂ ਛੁੱਟਣੇ। ਜਿਹੜੇ ਮਰਜ਼ੀ ਸਿਆਣੇ ਦੇ ਕੋਲ ਚਲੇ ਜਾਓ, ਇਹ ਨਹੀਂ ਛੁੱਟਣੇ। ਸਤਿਗੁਰੂ ਦੀ ਬਾਣੀ ਦਾ ਹੁਕਮ ਹੈ। ਪਾਤਸ਼ਾਹ ਜੀ ਕਹਿੰਦੇ ਨੇ ਦੇਸ਼ ਛੋੜ। ਬੰਦੇ ਦੇ ਮਨ ਅੰਦਰ ਭਰਮ ਪੈ ਗਿਆ, ਕਹਿੰਦੇ ਇਸ ਦੇਸ਼ ਨੂੰ ਛੱਡ ਦੇ। ਇੱਕ ਨਾ ਤੁਹਾਡੇ ਵਰਗਾ ਕੋਈ ਮਿੱਤਰ ਪਿਆਰਾ ਸੀ, ਸਾਧੂ ਮਹਾਤਮਾ ਦੀ ਸੰਗਤ ਕਰਿਆ ਕਰਦਾ ਸੀ, ਅਸੀਂ ਤੇ ਉਹ ਵੀ ਛੱਡ ਦਿੱਤੀ ਹੈ। ਉਹਨਾਂ ਸਾਧੂ ਮਹਾਤਮਾ ਦੇ ਕੋਲ ਰੋਜ਼ ਜਾਇਆ ਕਰਦਾ, ਜਦੋਂ ਕੰਮ ਦੁਕਾਨ ਖੋਲ੍ਹਣੀ ਹੁੰਦੀ ਉਹਨੇ ਰੋਜ਼ ਮੁਲਾਕਾਤ ਕਰਕੇ ਜਾਣੀ। ਕੰਮ ਧੰਦਾ ਉਹਦਾ ਚੱਲਿਆ ਕੋਈ ਨਹੀਂ ਵਿਚਾਰੇ ਦਾ। ਤੇ ਉਹਨਾਂ ਸਾਧੂ ਦੇ ਕੋਲ ਆ ਗਿਆ। ਸਾਧੂ ਨੂੰ ਕਹਿਣ ਲੱਗਾ, ਚੰਗਾ ਭਗਤ ਜਨ ਜੀ, ਅਸੀਂ ਇੱਥੋਂ ਛੱਡ ਕੇ ਜਾ ਰਹੇ ਹਾਂ। ਉਹ ਕਹਿੰਦੇ ਨੇ ਗੱਲ ਕੀ ਹੋਈ ਹੈ, ਕੀ ਕਾਰਨ ਕੀ ਹੋਇਆ? ਕਹਿੰਦੇ ਨੇ ਕਾਰਨ ਕੁਝ ਨਹੀਂ, ਕੰਮ ਨਹੀਂ ਚੱਲਦਾ ਪਿਆ, ਅਸੀਂ ਇਸ ਥਾਂ ਤੋਂ ਦੁਕਾਨ ਛੱਡ ਕੇ ਕਿਸੇ ਹੋਰ ਥਾਂ ਦੇ ਉੱਤੇ ਦੁਕਾਨ ਨਾ ਉੱਥੇ ਕਰਾਂਗੇ, ਉੱਥੇ ਦੇਖਾਂਗੇ। ਉਹ ਸਾਧੂ ਦੀਆਂ ਆਪਣੀਆਂ ਰਮਜ਼ਾਂ ਹੁੰਦੀਆਂ ਨੇ, ਸਾਡੀਆਂ ਠੱਗੀਆਂ ਹੁੰਦੀਆਂ ਨੇ, ਸਾਡੀਆਂ ਹੁਸ਼ਿਆਰੀਆਂ ਹੁੰਦੀਆਂ ਨੇ, ਪਰ ਉਹਨਾਂ ਦੀਆਂ ਰਮਜ਼ਾਂ, ਉਹਨਾਂ ਦੇ ਭੇਦ ਹੁੰਦੇ ਨੇ, ਉਹਨਾਂ ਦੇ ਕੋਲ ਤਰੀਕਾ ਹੁੰਦਾ ਹੈ। ਉਹ ਕਹਿੰਦਾ ਚੰਗਾ ਭਾਈ, ਜੇ ਤੂੰ ਚੱਲਿਆ ਹੈ ਨਾ, ਤੇ ਜਿੱਥੇ ਤੂੰ ਜਾਏਗਾ ਉੱਥੋਂ ਦੇ ਰੱਬ ਨੂੰ ਸਾਡੀ ਨਮਸਕਾਰ ਕਰ ਦੇਈਂ। ਉਹ ਕਹਿੰਦਾ ਹੱਦ ਹੋ ਗਈ ਹੈ, ਇੱਥੋਂ ਦਾ ਰੱਬ ਤੇ ਉੱਥੋਂ ਦਾ ਰੱਬ ਹੋਰ ਹੈ।
ਉਹ ਕਹਿੰਦਾ ਮੈਂ ਤੇ ਨਹੀਂ ਮੰਨਦਾ, ਪਰ ਤੂੰ ਮੰਨੀ ਬੈਠਾ ਹੈ ਕਿ ਇੱਥੇ ਰੱਬ ਹੋਰ ਹੈ, ਉੱਥੇ ਹੋਰ ਹੈ। ਕਹਿੰਦਾ ਮੇਰੀ ਨਿਗਾਹ ਦੇ ਵਿੱਚ ਤੇ ਇੱਕੋ ਹੀ ਹੈ, ਪਰ ਤੈਨੂੰ ਇੰਜ ਲੱਗਦਾ ਕਿ ਇੱਥੇ ਕੰਮ ਨਹੀਂ ਚੱਲਦਾ, ਸ਼ਾਇਦ ਇੱਥੇ ਰੱਬ ਮੇਰੀ ਸੁਣਦਾ ਕੋਈ ਨਹੀਂ, ਉੱਥੇ ਜਾ ਕੇ ਰੱਬ ਸੁਣ ਲਵੇਗਾ। ਉਹ ਕਹਿੰਦਾ ਪਿਆਰਿਆ, ਇੱਥੇ ਕਰਮ ਤੇਰੇ ਤੋਂ ਰੁੱਸੇ ਨਹੀਂ, ਪਰਮਾਤਮਾ ਤੇਰੇ ਤੋਂ ਰੁੱਸਿਆ ਗਿਆ। ਤੂੰ ਪਰਮਾਤਮਾ ਨੂੰ ਮਨਾ ਲੈ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਪਵੇਗੀ। ਘਰ ਬੈਠੇ ਗੁਰੂ ਧਿਆਇਓ। ਮਹਾਰਾਜ ਕਹਿੰਦੇ ਨੇ ਕਤ ਜਾਈਏ ਰੇ ਘਰ ਲਾਗੋ ਰੰਗ। ਸਾਡੇ ਕੋਲ ਤਰੀਕਾ ਨਹੀਂ ਹੈ, ਸਾਡੇ ਕੋਲ ਵਿਧੀ ਨਹੀਂ ਹੈ, ਸਾਡੇ ਕੋਲ ਢੰਗ ਨਹੀਂ ਹੈ। ਅਸੀਂ ਐਵੇਂ ਮਕਾਨਾਂ ਦੀ ਤੋੜ ਫੋੜ ਭੰਨ ਤੋੜ ਕਰਦੀ ਜਾਂਦੇ ਹਾਂ। ਅਸੀਂ ਐਵੇਂ ਚਿੰਤਾ ਦੇ ਵਿੱਚ ਪਏ ਹਾਂ ਕਿ ਇੱਥੇ ਮਕਾਨ ਲੈ ਲਈਏ, ਇੱਥੇ ਸ਼ਾਇਦ ਸੈੱਟ ਆ ਜਾ। ਕਿਤੇ ਨਹੀਂ ਆਣਾ। ਇਹ ਕੋਈ ਵਸਤੂ ਦੋਸ਼ ਨਹੀਂ ਹੈ, ਦੋਸ਼ ਹੈ ਸਾਡੇ ਭਾਗਾਂ ਦਾ। ਸਤਿਗੁਰੂ ਦੀ ਬਾਣੀ ਪੜ੍ਹੀ ਹੈ, ਮਹਾਰਾਜ ਕਹਿੰਦੇ ਨੇ ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਹੋਰ ਨੂੰ ਦੋਸ਼ ਨਾ ਦਿਓ, ਦੋਸ਼ ਆਪਣੇ ਅੰਦਰ ਹੈ, ਬਿਮਾਰੀ ਆਪਣੇ ਅੰਦਰ ਹੈ। ਤੁਸੀਂ ਗੁਰੂ ਨੂੰ ਜਾ ਕੇ ਗੁਰੂ ਦੇ ਨਾਲ ਮੇਲ ਕਰੋ। ਤੇ ਜਿਹੜਾ ਡਾਕਟਰ ਹੁੰਦਾ ਹੈ ਉਹ ਪਹਿਲਾਂ ਤੁਹਾਡੀ ਗੱਲ ਸੁਣੇਗਾ, ਬਾਅਦ ਦੇ ਵਿੱਚ ਆਪਣੀ ਗੱਲ ਆਖੇਗਾ। ਜਪਜੀ ਸਾਹਿਬ ਦੀ ਬਾਣੀ ਮਹਾਰਾਜ ਕਹਿੰਦੇ ਸੋਚੈ ਸੋਚ ਨਾ ਕੋਈ ਜੇ ਸੋਚੀ ਲੱਖ ਵਾਰ। ਕੋਈ ਬੰਦਾ ਮੁਖ ਦੇ ਵਿੱਚੋਂ ਜ਼ੁਬਾਨ ਬੰਦ ਕਰਕੇ, ਨੇਤਰ ਬੰਦ ਕਰਕੇ ਬੈਠ ਜਾਵੇ। ਬੈਠਿਆ ਸੀ ਨਾ ਪੀਰ ਹਮਜ਼ਾ ਗੋਸ਼, 40 ਦਿਨ ਦੇ ਲਈ ਬੈਠਾ, ਅੱਖਾਂ ਨੇਤਰ ਬੰਦ ਕਰਕੇ, ਜ਼ੁਬਾਨ ਬੰਦ ਕਰਕੇ, ਤੇ ਮਨ ਬੜਾ ਭਟਕ ਰਿਹਾ ਸੀ। ਮਨ ਭਟਕ ਰਿਹਾ ਸੀ ਕਿ ਕਦੋਂ 40 ਦਿਨ ਪੂਰੇ ਹੋਣ ਤੇ ਮੈਂ ਇਸ ਸਿਆਲਕੋਟ ਨੂੰ ਤਬਾਹ ਕਰ ਦਿਆਂ। ਬਾਬਾ ਨਾਨਕ ਜੀ ਭਾਈ ਮਰਦਾਨਾ ਜੀ ਦੇ ਨਾਲ ਪਹੁੰਚੇ ਤੇ ਬਾਬਾ ਨਾਨਕ ਜੀ ਨੇ ਦੇਖਿਆ ਕਿ ਚਾਰ ਚਪਾਸੇ ਲੋਕ ਡਰੇ ਹੋਏ, ਸਹਿਮੇ ਹੋਏ, ਕਿਉਂਕਿ ਸਤਿਗੁਰ ਦੀ ਬਾਣੀ ਦਾ ਪ੍ਰਮਾਣ ਹੈ। ਮਹਾਰਾਜ ਕਹਿੰਦੇ ਨੇ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਣ। ਪਰਮਾਤਮਾ ਨਿਰਭਉ ਹੈ, ਉਸ ਨੂੰ ਕਿਸੇ ਦਾ ਡਰ ਨਹੀਂ, ਪਰ ਉਹ ਕਿਸੇ ਨਾਲ ਵੈਰ ਵੀ ਨਹੀਂ ਰੱਖਦਾ। ਰੱਬ ਦੇ ਪਿਆਰੇ ਵੀ ਇਦਾਂ ਦੇ ਹੁੰਦੇ ਨੇ, ਉਹ ਕਿਸੇ ਨਾਲ ਵੈਰ ਨਹੀਂ ਰੱਖਦੇ, ਕਿਸੇ ਦੇ ਨਾਲ ਵੈਰ ਕਮਾਉਂਦੇ ਨਹੀਂ, ਤੇ ਵੈਰ ਕਮਾਉਣ ਵਾਲਾ ਰੱਬ ਦਾ ਪਿਆਰਾ ਨਹੀਂ ਹੋ ਸਕਦਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਹੜਾ ਪਰਮਾਤਮਾ ਨੂੰ ਪ੍ਰੇਮ ਕਰਨ ਵਾਲਾ ਹੈ ਉਹ ਸਾਰਿਆਂ ਨੂੰ ਪ੍ਰੇਮ ਕਰਦਾ, ਸਾਰੇ ਉਸ ਨੂੰ ਪ੍ਰੇਮ ਕਰਦੇ ਨੇ।
ਗੁਰੂ ਨਾਨਕ ਸਾਹਿਬ ਜੀ ਨੇ ਦੇਖਿਆ ਉਹ ਸਾਰਿਆਂ ਦੇ ਰੰਗ ਉੱਡੇ ਪਏ। ਬਾਬਾ ਨਾਨਕ ਜੀ ਨੇ ਆਖਿਆ, ਕੀ ਹੋ ਗਿਆ ਤੁਹਾਨੂੰ? ਕਹਿਣ ਲੱਗੇ, ਮਹਾਰਾਜ ਬਸ ਕੱਲ ਭੋਗ ਪੈ ਜਾਣਾ ਹੈ, ਸਾਰੇ ਸਿਆਲਕੋਟ ਦਾ ਭੋਗ ਪੈ ਜਾਣਾ ਹੈ। ਦੀਨ ਦਿਆਲ ਸੱਚੇ ਸਤਿਗੁਰੂ ਜੀ ਨੇ ਪੁੱਛਿਆ, ਕੀ ਐਸੀ ਗੱਲ ਹੋ ਗਈ ਹੈ? ਕਹਿਣ ਲੱਗੇ, ਮਹਾਰਾਜ ਗੱਲ ਕੁਝ ਨਹੀਂ ਹੋਈ, ਇੱਥੇ ਇੱਕ ਪੀਰ ਚਲੀਸੇ ਦੇ ਉੱਤੇ ਬੈਠਾ ਹੈ ਜਿਹੜਾ 40 ਦਿਨ ਦਾ ਹੁੰਦਾ। ਸਾਡੇ ਸਿੱਖਾਂ ਦੇ ਅੰਦਰ ਵੀ ਇਹ ਸੁਭਾਅ ਜਿਹਾ ਪੈ ਗਿਆ ਕਿ ਦੇਖਾ ਦੇਖੀ ਵਾਲਾ ਬਹੁਤ ਕੁਝ ਹੋ ਰਿਹਾ ਤੇ ਬਹੁਤ ਗਲਤ ਹੋ ਰਿਹਾ। ਬਸ ਗੁਰੂ ਪਿਆਰਿਓ, 40 ਦਿਨ ਤੇ ਨਾ ਟਿਕਿਆ ਰਹੇ, ਟਿਕੇ ਰਹੋ। ਇੱਥੇ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਜਦੋਂ ਤੱਕ ਜਿਉਂਦੇਗਾ ਮਹਾਰਾਜ ਅਸੀਂ ਗੁਰੂ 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 ਕਰਦੇ ਰਹੀਏ ਜਦੋਂ ਤੱਕ ਜਿਉਂਦੇ। ਮਰਨ ਤੋਂ ਬਾਅਦ ਪਤਾ ਹੀ ਨਹੀਂ ਹਨਾ, ਮੈਂ ਦਾਅਵਾ ਨਹੀਂ ਕਰਦਾ ਹੁੰਦਾ ਕਿ ਮਰਨ ਤੋਂ ਬਾਅਦ ਉਹ ਮਾਲਕ ਆਪੇ ਸਾਂਭ ਲਵੇਗਾ। ਜੇ ਵਾਕਈ ਉਹਦੇ ਹੋਵਾਂਗੇ ਉਹ ਰੁਲਣ ਨਹੀਂ ਦੇਵੇਗਾ। Nanak Naam ਰਤੇ, ਜਿਹੜੇ ਨਾਮ ਦੇ ਵਿੱਚ ਰਤੇ ਹੋਏ ਨੇ ਉਹਨਾਂ ਨੂੰ ਇਸ ਲੋਕ ਦੇ ਵਿੱਚ ਵੀ ਸੁੱਖ ਮਿਲਦਾ ਹੈ, ਪਰਲੋਕ ਦੇ ਵਿੱਚ ਵੀ ਸੁੱਖ ਮਿਲਦਾ ਹੈ। ਮਹਾਰਾਜ ਕਹਿੰਦੇ ਨੇ ਦਰਗਹਿ ਜਾਪੇ ਸਹੀ, ਉਹ ਇਸ ਲੋਕ ਦੇ ਅੰਦਰ ਵੀ ਸੁੱਖ ਪਾਉਂਦੇ ਨੇ, ਪਰਲੋਕ ਦੇ ਵਿੱਚ। ਬਸ ਅਰਦਾਸ ਕਰਨੀ ਹੈ ਕਿ ਮਹਾਰਾਜ ਕਿ ਅਸੀਂ 40 ਦਿਨ ਤੇ ਨਾ ਟਿਕੇ ਰਹੀਏ, 31 ਤੇ ਨਾ ਟਿਕੇ ਰਹੀਏ। ਬਸ ਸਾਡਾ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸ਼ਰਾਮ। ਅਸੀਂ ਜਪਦੇ ਰਹੀਏ, ਜਪਦੇ ਰਹੀਏ, ਧਿਆਨਦੇ ਰਹੀਏ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ। 40 ਦਿਨ ਦੀ ਖੇਡ ਸਾਡੇ ਘਰ ਅੰਦਰ ਨਹੀਂ ਹੈ। 40 ਦਿਨ ਕਰਨਾ ਵੀ ਨਹੀਂ ਚਾਹੀਦਾ। ਕਿ ਮਹਾਰਾਜ ਸਾਨੂੰ ਮਿੱਥ ਕੇ ਰੋਟੀਆਂ ਦਿੰਦਾ ਹੈ? ਨਹੀਂ ਨਾ ਦਿੰਦਾ। ਤੇ ਮਿੱਥ ਕੇ ਪਿਆਰ ਵੀ ਨਾ ਕਰਿਆ ਕਰੋ। ਔਰ ਇਹ ਪਿਆਰ ਵੀ ਮਿੱਥ ਕੇ ਹੁੰਦਾ ਹੈ ਪਰਮਾਤਮਾ ਦੇ ਨਾਲ, ਹੱਦ ਹੋ ਗਈ ਹੈ। ਇਹ ਪਿਆਰ ਹੈ ਕਿ ਸਾਡਾ ਲੋਭ ਹੈ? ਇਹ ਲੋਭ ਹੈ, ਪਿਆਰ ਨਹੀਂ ਹੈ। ਪਿਆਰ ਕਦੀ ਮਿੱਥ ਕੇ ਨਹੀਂ ਹੁੰਦਾ। ਪਿਆਰ ਇਹ ਤੇ ਆਪਾ ਕੁਰਬਾਨ ਕਰਨ ਜਾਣ ਦੀ ਇੱਕ ਅੰਦਰ ਦੀ ਭਾਵਨਾ। ਮਹਾਰਾਜ ਕਹਿੰਦੇ ਨੇ ਜਿਸ ਪਿਆਰੇ ਸਿਓ ਨੇਹ ਤਿਸ ਆਗੇ ਮਰ ਚਲੀਏ, ਉੱਥੇ ਤੇ ਮਰ ਜਾਣ ਦੀ ਗੱਲ ਕੀਤੀ ਗਈ ਹੈ। ਪ੍ਰੇਮ, ਕੁਰਬਾਨੀ, ਤਿਆਗ, ਇਹ ਚੀਜ਼ਾਂ ਦੱਸਦਾ।